ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਨਵੇਂ ਪਲੇਅਰ ਯੂਰਪ ਦੀ ਧਰਤੀ 'ਤੇ ਕਬੱਡੀ ਖੇਡਣ ਜਾ ਰਹੇ ਨੇ, ਅੱਜ ਕਿਸ ਕਿਸ ਪਲੇਅਰ ਦੇ ਵੀਜ਼ੇ ਆਏ ਨੇ। ਕਬੱਡੀ ਜਗਤ ਲਈ ਬਹੁਤ ਖੁਸ਼ਖਬਰੀ ਦੀ ਗੱਲ ਹੈ ਦੋਸਤੋ। ਪਹਿਲਾਂ ਗੱਲ ਕਰਦੇ ਹਾਂ ਦੋਦੇ ਵਾਲੇ ਘੋੜੇ ਦੀ। ਇਹ ਘੋੜੇ ਦਾ ਵੀ ਵੀਜ਼ਾ ਲੱਗ ਗਿਆ ਦੋਸਤੋ ਯੂਰਪ ਦਾ, ਜੋ ਕਿ ਆਹ ਸੀਜ਼ਨ ਦੇ ਵਿੱਚ ਬਹੁਤ ਵਧੀਆ ਪਲੇਅਰ ਖੇਡਿਆ ਇਹ ਅਤੇ ਬਹੁਤ ਵਧੀਆ ਜੱਫੇ ਲਾਏ ਆ। ਇਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਯੂਰਪ ਦੇ ਖੇਡ ਮੈਦਾਨਾਂ 'ਚ ਖੇਡਦਾ ਮਿਲੇਗਾ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਵਿੱਕੀ ਖਾਰੇ ਦੀ। ਵਿੱਕੀ ਖਾਰੇ ਦਾ ਵੀ ਦੋਸਤੋ ਵੀਜ਼ਾ ਲੱਗ ਗਿਆ ਹੈ ਯੂਰਪ ਦਾ। ਇਹ ਵੀ ਯੂਰਪ ਖੇਡਣ ਲਈ ਕੁਝ ਦਿਨਾਂ ਵਿੱਚ ਜਾ ਰਿਹਾ ਹੈ। ਇਹ ਮੁੰਡੇ ਨੇ ਵੀ ਬਹੁਤ ਵਧੀਆ ਜੱਫੇ ਲਾਏ ਆਹ ਸੀਜ਼ਨ ਦੇ ਵਿੱਚ, ਕਮਾਲ ਦਾ ਖੇਡਿਆ। ਹਾਂਜੀ, ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਪਾਂ ਹੈਰੀ ਦਾਰਾਪੁਰ ਦੀ, ਜੋ ਕਿ ਮਾਲਵਾ ਲੀਗ ਦੇ ਵਿੱਚੋਂ ਇਹ ਪਲੇਅਰ ਨਿਕਲਿਆ ਸੀ ਅਤੇ ਆਪਦੀ ਖੇਡ ਦਾ ਲੋਹਾ ਮਨਵਾਇਆ, ਬਹੁਤ ਵਧੀਆ ਜੱਫੇ ਲਾਏ ਮੁੰਡੇ ਨੇ। ਇਸ ਦਾ ਵੀ ਵੀਜ਼ਾ ਯੂਰਪ ਦੀ ਧਰਤੀ ਦਾ ਲੱਗ ਗਿਆ ਹੈ। ਹੁਣ ਗੱਲ ਕਰਦੇ ਹਾਂ ਦੋਸਤੋ ਕਬੱਡੀ ਦਾ ਜਾਨਦਾਰ ਜਾ ਰੇਡਰ ਰਾਜੂ ਸਨੇਰ। ਰਾਜੂ ਸਨੇਰ ਦਾ ਵੀ ਵੀਜ਼ਾ ਦੋਸਤੋ ਯੂਰਪ ਦਾ ਲੱਗ ਗਿਆ ਹੈ। ਇਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਯੂਰਪ ਦੇ ਖੇਡ ਮੈਦਾਨਾਂ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਦਾ ਦਿਖੇਗਾ। ਹਾਂਜੀ, ਹੁਣ ਆਪਾਂ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਕਬੱਡੀ ਦਾ ਜਾਫੀ ਰਮਣਾ ਭਗਤਾ। ਰਮਣੇ ਦਾ ਵੀ ਵੀਜ਼ਾ ਦੋਸਤੋ ਯੂਰਪ ਦਾ ਲੱਗ ਗਿਆ ਹੈ। ਇਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਯੂਰਪ ਦੀ ਧਰਤੀ 'ਤੇ ਆਪਦੀ ਖੇਡ ਦਾ ਪ੍ਰਦਰਸ਼ਨ ਕਰਦਾ ਦਿਖੇਗਾ। ਅਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਆਪਾਂ ਦੋਸਤੋ ਕਬੱਡੀ ਦੇ ਰੇਡਰ ਬਿੱਲੇ ਗੁਰਮਾ ਵਾਲੇ ਦੀ। ਬਿੱਲੇ ਗੁਰਮਾ ਦਾ ਵੀ ਵੀਜ਼ਾ ਦੋਸਤੋ ਯੂਰਪ ਦਾ ਲੱਗ ਗਿਆ ਹੈ। ਇਹ ਵੀ ਤੁਹਾਨੂੰ ਯੂਰਪ ਦੇ ਖੇਡ ਮੈਦਾਨਾਂ ਵਿੱਚ ਨਜ਼ਰ ਆਵੇਗਾ। ਸਾਡੇ ਕਬੱਡੀ ਚੈਨਲ Kabaddi zero zero one ਵੱਲੋਂ ਇਹਨਾਂ ਸਾਰੇ ਪਲੇਅਰਾਂ ਲਈ ਬਹੁਤ ਬਹੁਤ ਸ਼ੁਭ ਸ਼ੁਭ ਕਾਮਨਾਵਾਂ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਅਤੇ ਆਪਦੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ ਇੰਡੀਆ ਵਾਪਸ ਆਉਣ ਸਾਰੇ ਭਰਾ, ਸੱਟ ਫੇਟ ਤੋਂ ਮਹਾਰਾਜ ਬਚਾਈ ਰੱਖੇ। ਹਾਂਜੀ ਦੋਸਤੋ, ਕਬੱਡੀ ਨਾਲ ਜੁੜੇ ਰਹਿਣਾ ਸਾਡੇ ਚੈਨਲ ਨਾਲ ਹੋਰ ਵੀਡੀਓ ਦੇਖਣ ਦੇ ਲਈ।